ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੇਂਦਰੀ ਸਰਕਾਰ ਦਾ ਜਿਹੜਾ ਮਿਨਿਸਟਰੀ ਹੈ ਜਿਹੜੀ ਉਹਦੀ ਐਨਵਾਇਰਮੈਂਟ ਬਾਰੇ, ਉਸ ਨੇ ਜਿਹੜੇ ਦੇਸ਼ ਭਰ ਦੇ ਵਿੱਚ ਥਰਮਲ ਪਾਵਰ ਪਲਾਂਟ ਨੇ, ਜਿਹੜੇ ਅੰਮਣ ਮਿੱਤਾ ਕੋਲਾ ਜਿਹੜਾ ਬਾਲ ਕੇ ਉਹਦੇ ਚੋਂ ਸਲਫਰ ਡਾਈਆਕਸਾਈਡ ਨਿਕਲਦੀ ਹੈ ਤੇ ਜਿਹੜੀ ਵਾਤਾਵਰਨ ਨੂੰ ਬਹੁਤ ਜ਼ਿਆਦਾ ਪੋਲਿਊਟ ਕਰਦੀ ਹੈ, ਪ੍ਰਦੂਸ਼ਿਤ ਕਰਦੀ ਹੈ, ਉਹਨਾਂ ਦੇ 78% ਜਿਹੜੇ ਆਪਣੇ ਪਾਵਰ ਪਲਾਂਟ ਹੈ, ਉਹਨਾਂ ਨੂੰ ਜਿਹੜਾ ਉਸ ਪੋਲਿਊਸ਼ਨ ਨੂੰ ਰੋਕਣ ਲਈ ਜਿਹੜਾ ਲਾਇਆ ਜਾਂਦਾ ਹੈਗਾ FGD system, ਉਸ ਨੂੰ ਲਾਉਣ ਤੋਂ ਛੋਟ ਦੇ ਦਿੱਤੀ ਹੈ। ਉਹਨਾਂ ਨੂੰ ਰਿਆਇਤ ਦੇ ਦਿੱਤੀ ਵੀ ਤੁਸੀਂ ਲਾਓ ਚਾਹੇ ਨਾ ਲਾਓ, ਕੋਈ ਗੱਲ ਨਹੀਂ। ਸਿਰਫ 11% ਉਹ ਥਰਮਲ ਪਲਾਂਟ ਜਿਹੜੇ ਦਿੱਲੀ ਦਾ ਜਿਹੜਾ NCR reason ਹੈ ਜਾਂ ਜਿਨ੍ਹਾਂ ਸ਼ਹਿਰਾਂ ਦੀ ਆਬਾਦੀ 10 ਲੱਖ ਤੋਂ ਵੱਧ ਹੈ, ਉਹਨਾਂ ਨੂੰ ਏ ਕੈਟੇਗਰੀ ਸ਼ਹਿਰ ਕਿਹਾ, ਉਹਨਾਂ ਦੇ 10 ਕਿਲੋਮੀਟਰ ਦੇ ਘੇਰੇ 'ਚ ਜਿਹੜੇ ਪਲਾਂਟ ਲੱਗੇ ਹੋਏ ਹੈ 11%, ਉਹਨਾਂ ਨੂੰ ਲਾਉਣ ਦੀ ਜ਼ਰੂਰਤ ਹੈ। ਤੇ ਹੋਰ 11% ਜਿਹੜੇ ਬੀ ਕੈਟੇਗਰੀ ਦੇ ਸ਼ਹਿਰ ਨੇ, ਉਹਨਾਂ ਦੇ 10 ਕਿਲੋਮੀਟਰ ਦੇ ਘੇਰੇ 'ਚ ਲਾਉਣ ਦੀ ਜ਼ਰੂਰਤ ਹੈ। ਯਾਨੀ 78% ਨੂੰ ਲਾਉਣ ਦੀ ਕੋਈ ਲੋੜ ਨਹੀਂ। ਇਹਦਾ ਮਤਲਬ ਹੈ ਵਾਤਾਵਰਨ ਪੋਲਿਊਟ ਹੁੰਦਾ ਹੋਵੇ, ਲੋਕ ਸਾਹ ਨਾਲ ਮਰਦੇ ਆ ਮਰਨ, ਕੇਂਦਰੀ ਸਰਕਾਰ ਜਿਹੜੀ ਹੈ ਉਹ ਉਹਨਾਂ ਨੂੰ ਛੋਟ ਦੇ ਰਹੀ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ ਕਿਉਂਕਿ ਬਹੁਤ ਸਾਰੇ ਜਿਹੜੇ ਥਰਮਲ ਪਲਾਂਟ ਨੇ ਉਹ ਪ੍ਰਾਈਵੇਟ ਸੈਕਟਰ 'ਚ ਲੱਗੇ ਹੋਏ ਹੈ, ਪ੍ਰਾਈਵੇਟ ਸੈਕਟਰ ਨੂੰ ਕੋਈ ਤਕਲੀਫ ਨਾ ਹੋ ਜੇ, ਕੇਂਦਰ ਸਰਕਾਰ ਉਹਦਾ ਬੜਾ ਖਿਆਲ ਰੱਖਦੀ ਹੈ। ਭਾਰਤ ਦੇ ਨਾਗਰਿਕ ਜਿਹੜੇ ਮਰਜ਼ੀ ਢੱਠੇ ਖੂਹ 'ਚ ਜਾਣ, ਉਹਨਾਂ ਨੂੰ ਉਹਦੇ ਨਾਲ ਕੋਈ ਸਰੋਕਾਰ ਨਹੀਂ ਹੈ। ਇਹ ਵੀ ਦੱਸਿਆ ਜਾ ਰਿਹਾ ਹੈ ਕਿ 180 ਥਰਮਲ ਪਾਵਰ ਪਲਾਂਟ ਨੇ ਸਾਰੇ ਦੇਸ਼ ਦੇ ਵਿੱਚ। ਇੱਕ ਥਰਮਲ ਪਲਾਂਟ ਦੇ ਉੱਤੇ 2, 3, 4, 5 ਯੂਨਿਟ ਵੀ ਹੈਗੇ ਹੈ, ਕੁੱਲ 600 ਯੂਨਿਟ ਨੇਗੇ। ਉਹਨਾਂ ਦਾ 78% ਹਿੱਸਾ ਜਿਹੜਾ ਹੈ ਉਸ ਨੇ ਕੋਈ ਕਿਸੇ ਤਰ੍ਹਾਂ ਦਾ ਪੋਲਿਊਸ਼ਨ ਨੂੰ ਰੋਕਣ ਦਾ ਇੰਤਜ਼ਾਮ ਨਹੀਂ ਕਰਨਾ। ਇੱਕ ਵਿਅਕਤੀ ਜਿਹੜਾ ਹੈਗਾ ਜਿਹਨੇ ਇਹਦੇ ਤੇ ਬਹੁਤ ਜ਼ਿਆਦਾ, ਮਨੋਜ ਕੁਮਾਰ, ਉਸ ਨੇ ਇਹਦੇ ਤੇ ਬਹੁਤ ਵੱਡੀ ਖੋਜ ਪੜਤਾਲ ਕੀਤੀ ਹੈ। ਉਹਨੇ ਇਸ ਫੈਸਲੇ ਦੀ ਡਟ ਕੇ ਨਿੰਦਾ ਕੀਤੀ ਹੈ। ਉਹ ਕਹਿੰਦੇ 10 ਕਿਲੋਮੀਟਰ ਨਹੀਂ, ਇੱਕ ਜਿਹੜਾ ਥਰਮਲ ਪਲਾਂਟ ਹੈ ਉਹ ਤਕਰੀਬਨ 200 ਕਿਲੋਮੀਟਰ ਦੇ ਘੇਰੇ ਦੇ ਵਿੱਚ ਪੋਲਿਊਸ਼ਨ ਫੈਲਾਉਂਦਾ ਹੈ, ਪ੍ਰਦੂਸ਼ਣ ਫੈਲਾਉਂਦਾ ਹੈ। ਇਸ ਕਰਕੇ ਇਹ ਗੱਲਾਂ ਗਲਤ ਨੇ। ਦੂਜਾ, ਉਹਦੇ ਲਈ ਹੋਰ ਨਵੀਂ ਟੈਕਨੋਲੋਜੀ ਲਿਆਉਣ ਦੀ ਵੀ ਲੋੜ ਹੈ। ਇਹ ਜਿਹੜਾ ਸਿਸਟਮ ਹੈ FGD, ਇਹ ਤਾਂ ਸਿਰਫ ਸਲਫਰ ਡਾਈਆਕਸਾਈਡ ਨੂੰ ਉੱਤੇ ਜਾ ਕੇ ਛੱਡਦਾ ਹੈ, ਅਲਟੀਮੇਟਲੀ ਉਹ ਫੇਰ ਕਿਸੇ ਨਾ ਕਿਸੇ ਰੂਪ 'ਚ ਆ ਜਾਂਦੀ ਹੈ। ਚਲੋ ਕੁਛ ਬਚਾਅ ਹੁੰਦਾ ਹੈ, ਪਰ ਪੂਰਾ ਬਚਾਅ ਨਹੀਂ, ਪੂਰਨ ਬਚਾਅ ਵਾਲੇ ਪਾਸੇ ਜਾਣਾ ਚਾਹੀਦਾ ਹੈ। ਸੋ ਇਸ ਕਰਕੇ ਜਿਹੜਾ ਹੈ ਇਹ ਫੈਸਲਾ ਬਿਲਕੁਲ ਹੀ ਲੋਕ ਵਿਰੋਧੀ ਹੈ। ਦੂਜਾ ਦੋਸਤੋ, ਔਰਤਾਂ ਤੇ ਅੱਤਿਆਚਾਰ ਦੀਆਂ ਤਿੰਨ ਬੜੀਆਂ ਦਿਲ ਹਲੂਣਵੀਆਂ ਘਟਨਾਵਾਂ ਸਾਡੇ ਸਾਹਮਣੇ ਆਈਆਂ ਨੇ। ਇੱਕ ਫਿਰੋਜ਼ਪੁਰ ਦੇ ਵਿੱਚੋਂ ਇੱਕ ਟੀਚਰ ਜਿਹੜਾ ਹੈ, ਉਹ ਕੁੜੀਆਂ ਨੂੰ ਐਕਸਪਲੋਇਟ ਕਰਦਾ ਹੈ ਤੇ ਉਹਦੇ ਤੇ ਉਹ ਕਈ ਸਾਰੀਆਂ ਕੁੜੀਆਂ, ਉਹਨੇ 11-12 ਕੁੜੀਆਂ ਦੇ ਨਾਲ ਖਰਾਬੀਆਂ ਕੀਤੀਆਂ ਨੇ ਤੇ ਅਸੀਂ ਸਮਝਦੇ ਹਾਂ ਵੀ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਇਹ ਜਿਹੜੀ ਹੈ ਉਹ ਅਮਾਨਤ 'ਚ ਫਿਰੋਜ਼ਪੁਰ ਦੀ ਗੱਲ ਹੈ, ਇਹ ਹੈ। ਤੇ ਇਸੇ ਤਰ੍ਹਾਂ ਨਾਲ ਇੱਕ ਜਿਹੜਾ ਹੈਗਾ, ਇੱਕ ਕੁੜੀ ਜਿਹੜੀ ਹੈ, ਉਹ ਉੜੀਸਾ ਦੀ ਫਕੀਰ ਮੋਹਨ ਆਟੋਨਮਸ ਕਾਲਜ ਦੇ ਬਾਲਾਸੋਰ ਦੇ ਵਿੱਚ ਇੱਕ ਕੁੜੀ ਜਿਹੜੀ ਹੈ, ਉਹਨੇ ਕੰਪਲੇਂਟ ਕੀਤੀ ਵੀ ਉਹਦਾ ਇੱਕ ਪ੍ਰੋਫੈਸਰ ਉਹਨੂੰ ਮਤਲਬ ਖਰਾਬ ਕਰਨ ਦੀਆਂ ਕੋਸ਼ਿਸ਼ਾਂ ਕਰ ਰਿਹਾ ਹੈ। ਉਹਦੀ ਸ਼ਿਕਾਇਤ ਤੇ ਕੋਈ ਕਾਰਵਾਈ ਨਹੀਂ ਹੋਈ, ਪ੍ਰਿੰਸੀਪਲ ਨੇ ਵੀ ਨਹੀਂ ਕੀਤੀ ਤੇ ਜਿਹੜੀ ਉੱਥੇ ICC ਬਣੀ ਹੈ, ਉਸ ਕਮੇਟੀ ਨੇ ਵੀ ਉਹਦੇ ਤੇ ਕੋਈ ਕਾਰਵਾਈ ਨਹੀਂ ਕੀਤੀ। ਉਸ ਕੁੜੀ ਨੇ ਆਪਣੇ ਆਪ ਨੂੰ ਅੱਗ ਲਾ ਲਈ ਵੀ ਮੇਰੀ ਗੱਲ ਨਹੀਂ ਸੁਣੀ ਜਾ ਰਹੀ, ਮੈਨੂੰ ਜਿਉਣ ਦਾ ਕੋਈ ਅਧਿਕਾਰ ਨਹੀਂ, ਤੇ ਉਹ 90% ਸੜ ਗਈ ਤੇ ਉਹ ਉੱਥੋਂ ਦੇ ਭੁਵਨੇਸ਼ਵਰ ਦੇ ਏਮਜ਼ ਦੇ ਵਿੱਚ ਦਾਖਲ ਹੈ। ਤੇ ਹੁਣ ਪੁਲਿਸ ਨੇ ਜਾ ਕੇ ਉਸ ਜਿਹੜਾ ਪ੍ਰੋਫੈਸਰ ਹੈਗਾ ਉਹਦਾ, ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਪ੍ਰਿੰਸੀਪਲ ਨੂੰ ਸਸਪੈਂਡ ਕੀਤਾ ਹੈ। ਸੋ ਇਹ ਦੂਸਰੀ ਘਟਨਾ। ਤੀਸਰੀ ਘਟਨਾ ਦੋਸਤੋ, IIM Calcutta ਦੇ ਵਿੱਚ ਇੱਕ ਦੂਜੇ ਸਾਲ ਦਾ ਵਿਦਿਆਰਥੀ, ਉੱਥੇ ਇੱਕ ਲੇਡੀ ਕਾਉਂਸਲਰ ਹੈ ਜਿਹੜੀ ਕਾਉਂਸਲਿੰਗ ਕਰਦੀ ਹੈ, ਉਸ ਦਾ ਰੇਪ ਕਰ ਦਿੰਦਾ ਹੈ ਹੋਸਟਲ ਦੇ ਵਿੱਚ। ਦੱਸਿਆ ਇਹ ਜਾਂਦਾ ਵੀ ਉਹਨੂੰ ਕੁਛ, ਉਹ ਬੈਠ ਕੇ ਚਾਹ ਪਾਣੀ ਪੀਂਦੇ ਆ, ਕਾਉਂਸਲਰ ਹੈ, ਉਹ ਗੱਲਾਂ ਬਾਤਾਂ ਵੀ ਕਰਦੀ ਹੈ ਮੁੰਡਿਆਂ ਨਾਲ, ਕੁੜੀਆਂ ਨਾਲ ਤੇ ਕਾਉਂਸਲਿੰਗ ਕਰਦੀ ਹੈ ਤੇ ਉਹ ਚਾਹ ਪੀਂਦੀ ਹੈ ਤੇ ਕੁਛ ਪਕੌੜਾ ਵਗੈਰਾ ਖਾਂਦੀ ਹੈ ਤੇ ਉਹ ਬੇਹੋਸ਼ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਉਹਦਾ ਰੇਪ ਹੋ ਜਾਂਦਾ ਹੈ ਤੇ ਉਹ ਮੁੰਡਾ ਵੀ ਉਹਨਾਂ ਨੇ ਹੁਣ ਗ੍ਰਿਫਤਾਰ ਕੀਤਾ ਹੈ। ਸੋ ਇਹ ਤਿੰਨ ਘਟਨਾਵਾਂ, ਔਰਤਾਂ ਵਿਰੁੱਧ ਕਿਸ ਤਰ੍ਹਾਂ ਦਾ ਨਜ਼ਰੀਆ ਹੈ ਸਾਡਾ ਤੇ ਕਿਸ ਤਰ੍ਹਾਂ ਉਹਨਾਂ ਤੇ ਜ਼ੁਲਮ ਹੁੰਦਾ ਹੈ, ਖਾਸ ਤੌਰ ਤੇ ਅਧਿਆਪਕ। ਸਾਡੇ ਪੰਜਾਬ ਦੇ ਵਿੱਚ ਵੀ ਜੇ ਕੋਈ ਅਧਿਆਪਕ ਇਸ ਕਿਸਮ ਦਾ ਕਰ ਰਿਹਾ ਹੈ ਤਾਂ ਇਹ ਬਹੁਤ ਹੀ ਸ਼ਰਮਨਾਕ ਗੱਲ ਹੈ ਤੇ ਸਾਡੇ ਜਿਹੜੇ ਅਧਿਕਾਰੀ ਹੈ ਉਹਨਾਂ ਨੂੰ ਇਹਦੇ ਤੇ ਸਖਤ ਐਕਸ਼ਨ ਲੈਣ ਦੀ ਲੋੜ ਹੈ ਹਰ ਤਰ੍ਹਾਂ ਦਾ, ਤੇ ਜਿਹੜੇ ਵੀ ਕਾਨੂੰਨ ਮੁਤਾਬਕ ਪੌਕਸੋ ਐਕਟ ਲੱਗਦਾ ਹੈ, ਕੁਝ ਹੋਰ ਲੱਗਦਾ ਹੈ, ਉਹਦੇ ਤਹਿਤ ਉਹਦੇ ਤੇ ਕਾਰਵਾਈ ਹੋਣੀ ਚਾਹੀਦੀ ਹੈ। ਦੂਸਰੀ ਗੱਲ ਦੋਸਤੋ, ਦਿੱਲੀ ਯੂਨੀਵਰਸਿਟੀ, ਦਿੱਲੀ ਹਾਈ ਕੋਰਟ ਨੇ UGC ਨੂੰ ਰੈਗਿੰਗ ਵਿਰੋਧੀ ਕੰਮਾਂ ਦੇ ਵਿੱਚ ਫੇਲ ਹੋਣ ਲਈ ਕੱਲ੍ਹ ਪੂਰੀਆਂ ਲਾਹਣਤਾਂ ਪਾਈਆਂ ਨੇ। ਇੱਕ ਸੰਸਥਾ ਨੇ ਉੱਥੇ ਅਪਰੋਚ ਕੀਤਾ ਤੇ ਉਹਨੇ ਦੱਸਿਆ ਵੀ ਰੈਗਿੰਗ ਜਿਹੜੀ ਹੈ 2024 ਦੇ ਵਿੱਚ, ਇਕੱਲੇ ਇੱਕ 2024 ਦੇ ਵਿੱਚ ਰੈਗਿੰਗ ਦੇ ਉਹਨਾਂ ਦਾ ਜਿਹੜਾ ਐਂਟੀ ਰੈਗਿੰਗ ਪੋਰਟਲ ਹੈ, ਉਹਦੇ ਤੇ 1084 ਸ਼ਿਕਾਇਤਾਂ ਦਰਜ ਹੋਈਆਂ ਨੇ।
UGC ਸਿਰਫ ਕੋਈ ਨੋਟਿਸ ਲਾ ਦਿੱਤਾ, ਕੋਈ ਥੋੜ੍ਹਾ ਸਰਕੂਲਰ ਕੱਢਤਾ, ਇਦੋਂ ਸਿਵਾਏ ਹੋਰ ਕੁਝ ਨਹੀਂ ਕਰਦੀ। ਸਾਰੇ ਸਾਲ 'ਚ 44 ਲੱਖ ਰੁਪਈਆ ਖਰਚਦੀ ਹੈ ਇਸ ਕੰਮ ਦੇ ਉੱਤੇ, ਰੈਗਿੰਗ ਵਿਰੋਧੀ ਕਾਰਵਾਈਆਂ ਦੇ ਉੱਤੇ, ਤੇ ਇੱਕ ਕਾਰਵਾਈ ਪਾ ਦਿੰਦੀ ਹੈ ਉਹ। ਤੇ ਉਹਦੇ 'ਚ ਵੀ ਉਹਦੀ ਬੜੀ ਖਿਚਾਈ ਕਰੀ ਤੇ ਉਹਨਾਂ ਨੇ ਕਿਹਾ ਵੀ ਜਿੰਨੇ ਲੋਕਾਂ ਦੇ ਦੇਸ਼ ਭਰ ਦੇ ਵਿੱਚ ਹਰ ਸਾਲ ਸੁਈਸਾਈਡ ਹੁੰਦੇ ਹੈ, ਉਹਨਾਂ 'ਚੋਂ 7.6% ਵਿਦਿਆਰਥੀਆਂ ਦੇ ਸੁਈਸਾਈਡ ਨੇ, ਉਹਨਾਂ ਦੇ ਜਿਹੜੇ ਹੈ ਉਹ ਆਪਣਾ ਉਹ ਕਰਦੇ ਹੈ, ਆਪਣੇ ਆਪ ਨੂੰ ਖਤਮ ਕਰਦੇ ਹੈ ਬੱਚੇ। ਸੋ ਇਹ ਜਿਹੜਾ ਕਈ ਵਾਰ ਇਹ ਅੰਕੜਾ ਜਿਹੜਾ ਹੈ, ਕਿਸਾਨਾਂ ਤੇ ਖੇਤੀ ਮਜ਼ਦੂਰਾਂ ਦੀ ਜਿਹੜੀਆਂ ਆਤਮ ਹੱਤਿਆਵਾਂ ਨੇ, ਉਹਨਾਂ ਨਾਲੋਂ ਵਿਦਿਆਰਥੀਆਂ ਦੀਆਂ ਆਤਮ ਹੱਤਿਆਵਾਂ ਦਾ ਅੰਕੜਾ ਹੁਣ ਵੱਧ ਰਿਹਾ ਹੈ। ਇਹ ਬਹੁਤ ਹੀ ਮਾੜਾ ਟ੍ਰੈਂਡ ਹੈ ਤੇ ਇਹਦੇ ਉੱਤੇ ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਹਾ ਸੀਗਾ 2 ਮਾਰਚ ਦੇ ਵਿੱਚ ਇਸ ਸਾਲ ਕਿ ਜਿਹੜਾ ਇਹਦੇ ਉੱਤੇ UGC ਕੁਛ ਨਹੀਂ ਕਰ ਰਹੀ, ਇਹਦੇ ਤੇ ਮੈਂਟਲ ਹੈਲਥ ਕਲੀਨਿਕ ਖੋਲ੍ਹਣ ਦੀ ਲੋੜ ਹੈ ਤੇ 31% ਜਿਹੜੇ ਸੁਈਸਾਈਡਸ ਹੈ ਉਹ ਵਿਦਿਆਰਥੀਆਂ ਦੇ ਵਿੱਚ ਹੋ ਰਹੇ ਹੈ। 37,000 ਲੋਕਾਂ ਦਾ ਸਰਵੇ ਕੀਤਾ ਗਿਆ ਦੇਸ਼ ਭਰ ਦੇ ਵਿੱਚ, ਉਹਨਾਂ 'ਚ 31% ਲੋਕਾਂ 'ਚ ਆਤਮ ਹੱਤਿਆ ਕਰਨ ਦੀ ਰੁਚੀ ਪਾਈ ਗਈ, 4.4% ਨੇ ਆਤਮ ਹੱਤਿਆ ਕਰਨ ਦੀ ਕੋਸ਼ਿਸ਼ ਕੀਤੀ ਤੇ ਇੱਕੋ ਸਾਲ ਦੇ ਵਿੱਚ 27% ਜਿਹੜੇ ਪੋਸਟ ਗ੍ਰੈਜੂਏਟ ਵਿਦਿਆਰਥੀ ਹੈ ਉਹਨਾਂ ਨੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਰੈਗਿੰਗ ਹੋਣ ਦੀਆਂ ਸ਼ਿਕਾਇਤਾਂ ਕੀਤੀਆਂ ਨੇ। 31% ਹੈ ਜਿਹੜਾ ਉਹਨਾਂ ਦੀ ਰੈਗਿੰਗ ਜਿਹੜੀ ਹੈ ਉਹਨਾਂ ਦੇ ਫੈਕਲਟੀ ਨੇ, ਟੀਚਰਾਂ ਨੇ ਜਾਂ ਉਹਨਾਂ ਦੇ ਸੀਨੀਅਰਾਂ ਨੇ ਕੀਤੀ ਹੈ। ਬੜਾ ਗੰਭੀਰ ਹੈ ਤੇ ਸੁਪਰੀਮ ਕੋਰਟ ਨੇ UGC ਨੂੰ ਕਿਹਾ ਸੀ ਵੀ ਇਹਦੇ ਲਈ ਇੱਕ ਟਾਸਕ ਫੋਰਸ ਬਣਾਈ ਜਾਣੀ ਚਾਹੀਦੀ ਹੈ, ਮੈਂਟਲ ਹੈਲਥ ਦੇ ਲਈ ਐਕਸਪਰਟ ਉਹਨਾਂ ਸੰਸਥਾਵਾਂ ਨੂੰ ਲਾਏ ਜਾਣੇ ਚਾਹੀਦੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ, ਫਰਾਂਸੈਸਕਾ ਅਲਬਨੀਜ਼ ਦੀ ਕੱਲ੍ਹ ਵੀ ਆਪਾਂ ਗੱਲ ਕੀਤੀ ਸੀ। ਉਸ ਨੇ ਜਿਹੜੀ ਰਿਪੋਰਟ 1 ਜੁਲਾਈ ਨੂੰ ਦਿੱਤੀ, ਉਸ ਰਿਪੋਰਟ ਦੇ ਵਿੱਚ ਉਸ ਨੇ ਦੱਸਿਆ ਵੀ 48 ਫਰਮਾਂ ਨੇ ਜਿਹੜੀਆਂ ਕਿ ਜ਼ਿਆਦਾ USA ਦੀਆਂ ਨੇ, ਜਿਨ੍ਹਾਂ ਨੂੰ ਉੱਥੇ ਗਾਜ਼ਾ ਦੇ ਵਿੱਚ ਹੁੰਦੀ ਜਿਹੜੀ ਨਸਲਕੁਸ਼ੀ ਹੈ ਉਹਦੇ ਤੋਂ ਅਰਬਾਂ ਰੁਪਈਆਂ ਦੇ ਜਿਨ੍ਹਾਂ ਨੇ ਮੁਨਾਫੇ ਕਮਾਏ ਹੈ ਇਸ ਲੜਾਈ ਦੇ ਵਿੱਚ। ਇਸੇ ਕਰਕੇ ਉਹਨੇ ਆਪਣੀ ਰਿਪੋਰਟ ਦਾ ਨਾਂ ਇਕਨੋਮਿਕਸ ਆਫ ਜੀਨੋਸਾਈਡ, ਜਾਣੀ ਕਿ ਨਸਲਕੁਸ਼ੀ ਦੀ ਆਰਥਿਕਤਾ ਕਿਹਾ ਹੈਗਾ ਤੇ ਉਹਦਾ ਬੜਾ ਰੌਲਾ ਪਿਆ ਹੋਇਆ। ਉਹ ਕਹਿੰਦੀ ਹੈ ਵੀ ਗਾਜ਼ਾ ਤੇ ਵੈਸਟ ਬੈਂਕ ਦੇ ਵਿੱਚ ਇਹ ਸਾਰਾ ਹੋ ਰਿਹਾ ਤੇ ਅਸੀਂ ਆਮ ਦੇਖਦੇ ਹਾਂ, ਕਿਉਂਕਿ ਉਹਨੇ ਬੱਚਿਆਂ ਦੇ ਉੱਤੇ ਸਰਵੇਖਣ ਕੀਤਾ, ਹੋਰ ਕੀਤਾ, ਮਾਵਾਂ ਦੀਆਂ ਬਾਹਾਂ ਦੇ ਵਿੱਚ ਪਏ ਹੋਏ ਬੱਚੇ ਛੋਟੇ ਛੋਟੇ ਜਿਹੜੇ ਆ ਉਹਨਾਂ ਨੂੰ ਕਤਲ ਕੀਤਾ ਗਿਆ, ਐਡਾ ਵੱਡਾ ਇਨਸਾਨੀਅਤ ਦਾ ਕਤਲ ਹੋਇਆ। ਤੇ ਇਸ ਕਰਕੇ ਜਿਹੜੀ ਅੰਤਰਰਾਸ਼ਟਰੀ ਕ੍ਰਿਮੀਨਲ ਕੋਰਟ ਹੈ, ਉਸ ਨੂੰ ਇਹਦੇ ਤਾਂ ਸੰਗਿਆਨ ਲੈ ਕੇ ਉਹਨਾਂ ਦੇ ਉੱਤੇ ਐਕਸ਼ਨ ਲੈਣਾ ਬਣਦਾ ਹੈਗਾ। ਤੇ ਬਹੁਤ ਸਾਰੇ ਲੋਕਾਂ ਨੇ ਜਿਹੜੀ ਫਰਾਂਸੈਸਕਾ ਐਲਬਨੀਜ਼ ਤੇ ਉੱਥੋਂ ਦੇ ਜਿਹੜੇ ਡਾਕਟਰ ਨੇ ਗਾਜ਼ਾ ਦੇ, ਉਹਨਾਂ ਵਾਸਤੇ ਨੋਬਲ ਸ਼ਾਂਤੀ ਪੁਰਸਕਾਰ ਦੇਣ ਦੀ ਅਪੀਲ ਕੀਤੀ ਹੈ। ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ। ਤੁਹਾਨੂੰ ਵੀ ਬੇਨਤੀ ਹੈ ਵੀ ਜਦੋਂ ਤੁਹਾਡੇ ਕੋਲ ਇਹ ਆਉਂਦਾ ਜਾਂ ਕਹੋਗੇ ਤਾਂ ਮੈਂ ਭੇਜ ਦੂੰਗਾ। ਉਸ ਦੇ ਉੱਤੇ ਦਸਤਖਤ ਕਰਕੇ ਆਪਾਂ ਇਹ ਆਵਾਜ਼ ਚੱਕੀਏ ਵੀ ਜਿਹੜੇ ਲੋਕ ਸ਼ਾਂਤੀ ਲਈ ਲੜ ਰਹੇ ਹੈ, ਬੱਚਿਆਂ ਦੇ ਕਤਲੇਆਮ ਵਿਰੁੱਧ ਲੜ ਰਹੇ ਹੈ, ਉਹਨਾਂ ਤੇ ਉਹਨਾਂ ਦਾ ਇਲਾਜ ਕਰ ਰਹੇ ਹੈ ਡਾਕਟਰ, ਉਹਨਾਂ ਨੂੰ, ਉਹ ਅਸਲ ਸ਼ਾਂਤੀ ਦੇ ਹੱਕਦਾਰ ਨੇ। ਟਰੰਪ ਤੇ ਹੋਰ ਦੂਜੇ ਤਾਂ ਪਖੰਡੀ ਲੋਕ ਨੇ, ਉਹ ਤਾਂ ਲੜਾਈਆਂ ਹੀ ਕਰ ਰਹੇ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਸਾਂਝੀ ਕਰਨੀ ਹੈ ਵੀ ਜਿਹੜਾ ਐਲੋਨ ਮਸਕ ਦਾ ਇੱਕ ਜਿਹੜੀ AI ਹੈ ਦੀ ਐਪ ਹੈ, ਉਹਦੀ ਚੈਟਬੋਟ ਜਿਹਨੂੰ ਗਰੋਕ ਕਹਿੰਦੇ ਹੈ, ਉਸ ਨੇ ਆਪਣੇ ਉੱਤੇ ਇੱਕ ਹਿਟਲਰ ਦੀ ਤਾਰੀਫ ਕੀਤੀ ਤੇ ਯਹੂਦੀਆਂ ਦੇ ਵਿਰੁੱਧ ਹੀ ਪ੍ਰਚਾਰ ਕੀਤਾ। ਉਸ ਦੀ ਇੱਕ ਐਕਸ ਦੇ ਉੱਤੇ ਜਿਹੜੀ CEO ਸੀਗੀ ਲਿੰਡਾ ਯਸਾਰੀਨੋ, ਉਸ ਨੇ ਰਿਜ਼ਾਈਨ ਕਰਤਾ ਤੇ ਉਹਦੇ ਤੇ ਇਸ ਪਲੇਟਫਾਰਮ ਦੀ ਪੂਰੀ ਨਿੰਦਿਆ ਹੋ ਰਹੀ ਹੈ, ਐਲੋਨ ਮਸਕ ਦੀ ਨਿੰਦਿਆ ਹੋ ਰਹੀ ਹੈ ਜਿਹੜਾ ਹਿਟਲਰ ਦੀ ਪ੍ਰਸ਼ੰਸਾ ਕਰਦਾ ਹੈਗਾ। ਤੇ ਲਾਸਟ ਗੱਲ ਦੋਸਤੋ ਤੁਹਾਡੇ ਨਾਲ ਸਾਂਝੀ ਜਿਹੜੀ ਕਰਨੀ ਹੈ ਕਿ ਅਮਰੀਕਾ ਨੇ ਕਿਊਬਾ ਦੇ ਰਾਸ਼ਟਰਪਤੀ ਤੇ ਹੋਰਾਂ ਦੇ ਉੱਤੇ ਸਖਤ ਪਾਬੰਦੀਆਂ ਲਾਈਆਂ ਨੇ ਕਿ ਉੱਥੇ ਮਨੁੱਖੀ ਅਧਿਕਾਰਾਂ ਦਾ ਕਤਲ ਹੋ ਰਿਹਾ ਹੈ। ਕਿਆ ਬਾਤ ਹੈ! ਛੱਜ ਤਾਂ ਬੋਲੇ, ਛਾਲਣੀ ਕੀ ਬੋਲੇ? ਜਿਹੜੇ ਬੰਦੇ ਸ਼ਰੇਆਮ ਬਿਨਾਂ ਕਿਸੇ ਕਾਰਨ ਤੋਂ ਗਾਜ਼ਾ ਦੇ ਵਿੱਚ ਲੋਕਾਂ ਨੂੰ ਮਾਰ ਰਹੇ ਹੈ ਤੇ ਉਹ ਅਮਰੀਕਾ ਉਹਦੇ ਨਾਲ ਹੈ। ਜਿਹੜੇ ਬੰਦੇ ਬਿਨਾਂ ਗੱਲ ਤੋਂ ਈਰਾਨ ਦੇ ਉੱਤੇ ਹਮਲੇ ਕਰਦੇ ਹੈ, ਉਹ ਅਮਰੀਕਾ ਕਿਹੜਾ ਅਧਿਕਾਰ ਨਾਲ ਕਿਊਬਾ ਦੇ ਉੱਤੇ ਹਿਊਮਨ ਰਾਈਟਸ ਦੀ ਗੱਲ ਕਰ ਰਹੇ ਹੈ? ਇਹ ਦੋਗਲਾ ਕਿਰਦਾਰ ਹੈ ਦੋਸਤੋ। ਸਾਰੀ ਦੁਨੀਆ ਦੇ ਵਿੱਚ ਵਿਚਾਰਧਾਰਕ ਤੇ ਰਾਜਨੀਤਿਕ ਲੜਾਈ ਲੜੀ ਜਾ ਰਹੀ ਹੈ। ਇੱਕ ਜਿਹੜੇ ਕਾਰਪੋਰੇਟਾਂ ਦੇ ਹਮਾਇਤੀ ਹੈ, ਉਹਨਾਂ ਦੇ ਹੱਕ ਦੇ ਵਿੱਚ ਲੋਕ ਖੜਦੇ ਹੈ ਤੇ ਕੋਈ ਮਨੁੱਖੀ ਅਧਿਕਾਰਾਂ ਦਾ ਸਵਾਲ ਨਹੀਂ। ਦੂਜਾ ਲੋਕਾਂ ਦੇ ਨਾਲ ਖੜਦੇ ਹੈ, ਚਾਹੇ ਉਹ ਕਿਸੇ ਵੀ ਦੇਸ਼ ਦੇ ਹੋਣ। ਇਹ ਲੋਕਾਂ ਤੇ ਜੋਕਾਂ ਦੀ ਲੜਾਈ ਦੇ ਵਿੱਚ ਆਪਾਂ ਲੋਕਾਂ ਵਾਲੇ ਪਾਸੇ ਖੜੀਏ, ਚਾਹੇ ਉਹ ਕਿਊਬਾ ਦੇ ਹੋਣ, ਚਾਹੇ ਉਹ ਗਾਜ਼ਾ ਦੇ ਹੋਣ, ਚਾਹੇ ਈਰਾਨ ਦੇ ਹੋਣ, ਚਾਹੇ ਭਾਰਤ ਦੇ ਹੋਣ। ਜਿਹੜੇ ਹਾਕਮ ਇਹਨਾਂ ਲੋਕਾਂ ਦੇ ਵਿਰੁੱਧ ਖੜੇ ਆ, ਚਾਹੇ ਉਹ ਭਾਰਤੀ ਹਾਕਮ ਨੇ, ਚਾਹੇ ਅਮਰੀਕਣੀ ਹਾਕਮ ਨੇ, ਤੇ ਚਾਹੇ ਕਿਸੇ ਹੋਰ ਥਾਂ ਦੇ ਹੈ, ਉਹਨਾਂ ਦੇ ਵਿਰੁੱਧ ਸਿਰ ਵੱਢਵਾਂ ਲੜਾਈ ਹੈ ਇਹ। ਇਸ ਲੜਾਈ ਨੂੰ ਤਿੱਖੀ ਕਰਨ ਦੀ ਲੋੜ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ।